ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਆ ਕਿ ਜਿਸ ਬੰਦੇ ਦੇ ਕੋਲ, ਜਿਸ ਇਨਸਾਨ ਦੇ ਕੋਲ ਇਹ ਚਾਰ ਚੀਜ਼ਾਂ ਹੋਣ, ਉਹ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਅਮੀਰ, ਸਭ ਤੋਂ ਧਨਵਾਨ ਇਨਸਾਨ ਸਮਝੇ, ਉਹ ਆਪਣੇ ਆਪ ਨੂੰ ਬਾਦਸ਼ਾਹ ਸਮਝੇ, ਕਦੇ ਵੀ ਕਿਸੇ ਗੱਲੋਂ ਦੁਖੀ ਜਾਂ ਨਿਰਾਸ਼ ਨਾ ਹੋਵੇ, ਬਲਕਿ ਹਰ ਵੇਲੇ ਪਰਮ ਪਿਤਾ ਪਰਮਾਤਮਾ ਜੀ ਦੇ ਸ਼ੁਕਰਾਨੇ ਦੇ ਵਿੱਚ ਰਵੇ, ਸ਼ੁਕਰ ਸ਼ੁਕਰ ਕਰਦਾ ਰਵੇ। ਤਾਂ ਫਿਰ ਇਹ ਚਾਰ ਚੀਜ਼ਾਂ ਕਿਹੜੀਆਂ ਨੇ, ਇਹਨਾਂ ਬਾਰੇ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਤੁਸੀਂ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਅਤੇ ਇਹ ਵੀਡੀਓ ਨੂੰ ਸੁਣਦਿਆਂ ਸੁਣਦਿਆਂ ਨਾਲ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਝਾਤ ਮਾਰਨੀ ਆ, ਚੈੱਕ ਕਰਨਾ ਹੈ ਕਿ ਇਹ ਚਾਰ ਚੀਜ਼ਾਂ ਸਾਡੇ ਕੋਲ ਹੈ। ਜੇ ਹੈ ਤਾਂ ਫਿਰ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਹੈ ਅਤੇ ਕਮੈਂਟ ਬਾਕਸ ਦੇ ਵਿੱਚ ਵੀ ਵਾਹਿਗੁਰੂ ਜੀ ਤੇਰਾ ਸ਼ੁਕਰ ਹੈ ਇਹ ਲਿਖਣਾ। ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਈ ਲੋਕਾਂ ਦਾ ਇਹ ਸੁਭਾਅ ਹੁੰਦਾ ਹੈ ਕਿ ਉਹ ਕਿਸੇ ਨਾ ਕਿਸੇ ਗੱਲੋਂ ਦੁਖੀ ਪਰੇਸ਼ਾਨ ਰਹਿੰਦੇ ਆ, ਕੁਝ ਚੀਜ਼ਾਂ ਨੂੰ ਲੈ ਕੇ ਦੁਖੀ ਪਰੇਸ਼ਾਨ ਰਹਿੰਦੇ ਆ, ਉਹ ਚੀਜ਼ਾਂ ਜਿਹੜੀਆਂ ਚੀਜ਼ਾਂ ਉਹਨਾਂ ਦੇ ਕੋਲ ਨਹੀਂ ਹੁੰਦੀਆਂ, ਜਾਂ ਫਿਰ ਉਹ ਚੀਜ਼ਾਂ ਜਿਹੜੀਆਂ ਉਹਨਾਂ ਦੇ ਕੋਲ ਤਾਂ ਨਹੀਂ ਆ ਪਰ ਦੂਸਰੇ ਲੋਕਾਂ ਦੇ ਕੋਲ ਹੋਣ, ਤਾਂ ਫਿਰ ਉਹ ਉਹਨਾਂ ਵੱਲ ਦੇਖ ਦੇਖ ਕੇ ਦੁਖੀ ਪਰੇਸ਼ਾਨ ਹੁੰਦੇ ਰਹਿੰਦੇ ਆ, ਆਪਣੇ ਆਪ ਨੂੰ ਕੋਸਦੇ ਰਹਿੰਦੇ ਆ ਜਾਂ ਰੱਬ ਨੂੰ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ, ਕਦੀ ਆਪਣੀ ਕਿਸਮਤ ਨੂੰ ਕੋਸਦੇ ਆ ਕਿ ਰੱਬਾ ਤੂੰ ਮੇਰੀ ਇਹ ਕਿਸਮਤ ਇੰਨੀ ਮਾੜੀ ਕਿਉਂ ਲਿਖੀ, ਰੱਬਾ ਤੂੰ ਮੇਰੀ ਕਿਸਮਤ ਦੇ ਵਿੱਚ ਆਹ ਚੀਜ਼ ਕਿਉਂ ਨਹੀਂ ਲਿਖੀ। ਭਾਵ ਕਿ ਹਰ ਵੇਲੇ ਗਿਲੇ ਸ਼ਿਕਵੇ ਸ਼ਿਕਾਇਤਾਂ ਦੇ ਨਾਲ ਭਰੇ ਰਹਿੰਦੇ ਆ। ਇਨਸਾਨ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਦੁੱਖ ਇਹ ਆ ਕਿ ਇਨਸਾਨ ਸੋਚਦਾ ਹੀ ਉਹਨਾਂ ਚੀਜ਼ਾਂ ਦੇ ਬਾਰੇ ਆ ਜੋ ਚੀਜ਼ਾਂ ਉਹਦੇ ਕੋਲ ਅਜੇ ਤੱਕ ਨਹੀਂ ਆ। ਜਿਹੜੀਆਂ ਚੀਜ਼ਾਂ ਕੋਲ ਨੇ ਉਹਨਾਂ ਦੀ ਉਹ ਕਦਰ ਨਹੀਂ ਕਰਦਾ। ਇੱਦਾਂ ਹੀ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਇੱਕ ਨੌਜਵਾਨ ਲੜਕੀ ਰਹਿੰਦੀ ਸੀ, ਜਿਹਦੇ ਬਚਪਨ ਦੇ ਵਿੱਚ ਹੀ ਮਾਤਾ ਪਿਤਾ ਅਕਾਲ ਚਲਾਣਾ ਕਰ ਗਏ ਤੇ ਮਾਤਾ ਪਿਤਾ ਦੇ ਅਕਾਲ ਚਲਾਣਾ ਕਰ ਜਾਣ ਤੋਂ ਬਾਅਦ ਇੱਦਾਂ ਹੀ ਦਰ ਦਰ ਦੀਆਂ ਠੋਕਰਾਂ ਖਾ ਕੇ ਵੱਡੀ ਹੋਈ। ਬਚਪਨ ਤੋਂ ਹੀ ਜ਼ਿੰਮੇਵਾਰੀਆਂ ਸਿਰ ਤੇ ਪੈ ਗਈਆਂ, ਆਪ ਖੁਦ ਹੀ ਮਿਹਨਤ ਮਜ਼ਦੂਰੀ ਕਰਦੀ, ਆਪਣੀ ਰੋਟੀ ਕਮਾਉਂਦੀ, ਪਰ ਕਹਿੰਦੇ ਦੁਖੀ ਪਰੇਸ਼ਾਨ ਬਹੁਤ ਰਹਿੰਦੀ ਸੀ ਕਿ ਰੱਬ ਨੇ ਮੇਰੀ ਹੀ ਕਿਸਮਤ ਇੱਦਾਂ ਦੀ ਕਿਉਂ ਲਿਖੀ ਆ। ਕੁਝ ਆਪਣੇ ਰੰਗ ਰੂਪ ਨੂੰ ਲੈ ਕੇ ਵੀ ਪਰੇਸ਼ਾਨ ਰਹਿੰਦੀ। ਉਹਨੂੰ ਲੱਗਦਾ ਸੀ ਕਿ ਮੇਰੀਆਂ ਬਾਕੀ ਨਾਲ ਦੀਆਂ ਸਹੇਲੀਆਂ ਮੇਰੇ ਤੋਂ ਖੂਬਸੂਰਤ ਆ, ਰੱਬ ਨੇ ਮੈਨੂੰ ਇਹ ਰੰਗ ਕਾਲਾ ਕਿਉਂ ਦਿੱਤਾ, ਮੈਨੂੰ ਬਦਸੂਰਤ ਕਿਉਂ ਬਣਾਇਆ। ਕਿ ਕਈ ਚੀਜ਼ਾਂ ਦੇ ਲਈ ਪਰਮਪਿਤਾ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੀ ਰਹਿੰਦੀ ਸੀ। ਇੱਕ ਦਿਨ ਕਹਿੰਦੇ ਇੱਦਾਂ ਹੀ ਬਹੁਤ ਦੁਖੀ ਪਰੇਸ਼ਾਨ ਰੋ ਰਹੀ ਸੀ ਤਾਂ ਕੋਲ ਦੀ ਇੱਕ ਸੰਤ ਫਕੀਰ ਜੀ ਲੰਘੇ। ਉਹਨਾਂ ਨੇ ਪੁੱਛਿਆ ਵੀ ਧੀਏ ਕੀ ਗੱਲ ਆ, ਤੂੰ ਰੋ ਕਿਉਂ ਰਹੀ ਆ, ਇੰਨੀ ਦੁਖੀ ਕਿਉਂ ਆ? ਤੇ ਕਹਿੰਦੇ ਉਹ ਲੜਕੀ ਨੇ ਸਾਰੀ ਗੱਲਬਾਤ ਸੰਤ ਫਕੀਰ ਜੀ ਨੂੰ ਦੱਸੀ।
ਕਿ ਸੰਤ ਫਕੀਰ ਜੀ, ਮੈਂ ਆਪਣੀ ਮਾੜੀ ਕਿਸਮਤ ਨੂੰ ਰੋ ਰਹੀ ਹਾਂ, ਰੱਬ ਨੇ ਮੇਰੀ ਕਿਸਮਤ ਹੀ ਇੰਨੀ ਮਾੜੀ ਲਿਖੀ ਆ, ਬਚਪਨ ਤੋਂ ਹੀ ਮੈਂ ਅਨਾਥ ਹੋ ਗਈ, ਫਿਰ ਆਪ ਹੀ ਮਿਹਨਤ ਮਜ਼ਦੂਰੀ ਕਰਕੇ ਇੱਥੋਂ ਤੱਕ ਪਹੁੰਚੀ ਹਾਂ ਅਤੇ ਰੱਬ ਨੇ ਮੈਨੂੰ ਕੋਈ ਬਹੁਤਾ ਸੋਹਣਾ ਸਰੀਰ ਵੀ ਨਹੀਂ ਦਿੱਤਾ। ਮੇਰੀਆਂ ਸਹੇਲੀਆਂ ਬਹੁਤ ਖੂਬਸੂਰਤ ਆ, ਮੈਂ ਜਦ ਸ਼ੀਸ਼ੇ ਦੇ ਵਿੱਚ ਦੇਖਦੀ ਹਾਂ ਤਾਂ ਮੈਨੂੰ ਬਹੁਤ ਦੁੱਖ ਲੱਗਦਾ ਏ। ਮੈਂ ਚਾਹੁੰਦੀ ਹਾਂ ਕਿ ਕਿਤੇ ਰੱਬ ਮੇਰੇ ਤੇ ਤਰਸ ਕਰੇ, ਮੈਨੂੰ ਵੀ ਖੂਬਸੂਰਤ ਬਣਾ ਦੇਵੇ। ਕਹਿੰਦੇ ਸੰਤ ਫਕੀਰ ਜੀ ਕਹਿਣ ਲੱਗੇ ਵੀ ਧੀਏ, ਇੰਨੀ ਕੀ ਗੱਲ ਆ, ਨਿੱਕੀ ਜਿਹੀ ਗੱਲ ਪਿੱਛੇ ਤੂੰ ਇੰਨਾ ਰੋ ਰਹੀ ਆ, ਦੁਖੀ ਹੋ ਰਹੀ ਆ। ਉਹ ਲੜਕੀ ਨੇ ਕਿਹਾ, ਸੰਤ ਫਕੀਰ ਜੀ, ਇਹ ਤੁਹਾਡੇ ਲਈ ਨਿੱਕੀ ਜਿਹੀ ਗੱਲ ਹੋ ਸਕਦੀ ਆ, ਪਰ ਮੇਰੇ ਲਈ ਨਹੀਂ। ਨਾਲ ਹੀ ਉਹ ਲੜਕੀ ਨੇ ਕਿਹਾ ਵੀ ਸੰਤ ਜੀ, ਮੈਂ ਸੁਣਿਆ ਏ ਸੰਤ ਫਕੀਰਾਂ ਦੇ ਕੋਲ ਹਰੇਕ ਮੁਸ਼ਕਲ ਦਾ ਹੱਲ ਹੁੰਦਾ ਏ, ਤਾਂ ਕੀ ਤੁਸੀਂ ਮੇਰੀ ਇਸ ਮੁਸ਼ਕਲ ਪਰੇਸ਼ਾਨੀ ਦਾ ਹੱਲ ਕਰ ਸਕਦੇ ਹੋ? ਮੇਰੀ ਜ਼ਿੰਦਗੀ ਦੇ ਦੁੱਖ ਦੂਰ ਕਰ ਸਕਦੇ ਹੋ? ਮੈਨੂੰ ਖੂਬਸੂਰਤ ਬਣਾ ਸਕਦੇ ਹੋ? ਤਾਂ ਸੰਤ ਫਕੀਰ ਜੀ ਨੇ ਕਿਹਾ ਵੀ ਧੀਏ, ਇਹ ਕਿਹੜੀ ਵੱਡੀ ਗੱਲ ਆ, ਮੈਂ ਤੈਨੂੰ ਸੁਖੀ ਕਰ ਸਕਦਾ ਹਾਂ, ਖੂਬਸੂਰਤ ਬਣਾ ਸਕਦਾ ਹਾਂ, ਪਰ ਇਹਦੇ ਲਈ ਪਹਿਲਾਂ ਤੈਨੂੰ ਇੱਕ ਕੰਮ ਕਰਨਾ ਪੈਣਾ ਏ। ਉਹ ਲੜਕੀ ਨੇ ਕਿਹਾ ਵੀ ਦੱਸੋ ਕੀ ਕਰਨਾ ਪਵੇਗਾ? ਤਾਂ ਸੰਤ ਫਕੀਰ ਜੀ ਨੇ ਕਿਹਾ, ਆਪਣੇ ਨਗਰ ਦੇ ਵਿੱਚੋਂ ਜੋ ਵੀ ਸਭ ਤੋਂ ਸੁਖੀ ਇਨਸਾਨ ਆ ਨਾ, ਉਹਦੇ ਹੱਥੋਂ ਇੱਕ ਪਾਣੀ ਦਾ ਗਲਾਸ ਲੈ ਆ, ਫਿਰ ਉਹ ਪਾਣੀ ਦੇ ਗਲਾਸ ਦੇ ਵਿੱਚ ਮੈਂ ਤੈਨੂੰ ਇੱਕ ਐਸੀ ਚੀਜ਼ ਘੋਲ ਕੇ ਪਿਲਾਵਾਂਗਾ ਜਿਹਦੇ ਨਾਲ ਤੂੰ ਬਹੁਤ ਖੂਬਸੂਰਤ ਹੋ ਜਾਵੇਂਗੀ, ਤੇਰੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਟੁੱਟ ਜਾਣਗੇ, ਤੂੰ ਸੁਖੀ ਹੋ ਜਾਵੇਂਗੀ। ਕਹਿੰਦੇ ਉਹ ਲੜਕੀ ਬਹੁਤ ਖੁਸ਼ ਹੋਈ, ਉਸੇ ਵੇਲੇ ਹੀ ਆਪਣੇ ਪਿੰਡ ਨੂੰ ਤੁਰ ਪਈ, ਕਿਉਂਕਿ ਉਹਦੀ ਨਜ਼ਰ ਦੇ ਵਿੱਚ ਉਸਦਾ ਗਵਾਂਢੀ ਬਹੁਤ ਜ਼ਿਆਦਾ ਸੁਖੀ ਸੀ। ਤਾਂ ਕਹਿੰਦੇ ਉਹ ਸਿੱਧੀ ਆਪਣੇ ਗਵਾਂਢ ਵਿੱਚ ਗਈ, ਘਰ ਦੇ ਮੁਖੀਏ ਦੇ ਕੋਲ ਜਾ ਕੇ ਸਾਰੀ ਗੱਲਬਾਤ ਦੱਸੀ ਕਿ ਮੈਨੂੰ ਤੁਹਾਡੀ ਮਦਦ ਦੀ ਲੋੜ ਆ, ਤੁਹਾਡੇ ਹੱਥੋਂ ਇੱਕ ਪਾਣੀ ਦਾ ਗਲਾਸ ਚਾਹੀਦਾ ਏ ਜਿਹਦੇ ਨਾਲ ਮੈਂ ਸੁਖੀ ਹੋ ਸਕਦੀ ਹਾਂ। ਉਹ ਘਰ ਦੇ ਮੁਖੀਏ ਨੇ ਜਦੋਂ ਸਾਰੀ ਗੱਲ ਵਿਸਥਾਰ ਨਾਲ ਪੁੱਛੀ ਤਾਂ ਲੜਕੀ ਨੇ ਦੱਸਿਆ ਵੀ ਇਸ ਤਰ੍ਹਾਂ ਸੰਤ ਫਕੀਰ ਜੀ ਨੇ ਮੈਨੂੰ ਕਿਸੇ ਸੰਪੂਰਨ ਸੁਖੀ ਬੰਦੇ ਦੇ ਹੱਥੋਂ ਪਾਣੀ ਦਾ ਗਲਾਸ ਲਿਆਉਣ ਨੂੰ ਕਿਹਾ ਏ। ਤੇ ਕਹਿੰਦੇ ਉਹ ਗਵਾਂਢੀ ਕਹਿਣ ਲੱਗਾ ਵੀ ਧੀਏ, ਤੈਨੂੰ ਕਿਹਨੇ ਕਹਿ ਦਿੱਤਾ ਕਿ ਮੈਂ ਬਹੁਤ ਸੁਖੀ ਹਾਂ? ਤੇ ਉਹ ਲੜਕੀ ਨੇ ਕਿਹਾ ਵੀ ਸੁਖੀ ਹੋਣ ਵਾਸਤੇ ਹੋਰ ਕੀ ਚਾਹੀਦਾ ਏ? ਤੁਹਾਡੇ ਕੋਲ ਸਭ ਉਹ ਸੁੱਖ ਪਦਾਰਥ ਨੇ ਜਿਨ੍ਹਾਂ ਦੇ ਨਾਲ ਬੰਦਾ ਸੁਖੀ ਹੁੰਦਾ ਏ। ਤੁਹਾਡੇ ਕੋਲ ਜ਼ਮੀਨਾਂ ਜਾਇਦਾਦਾਂ ਏ, ਕਿੰਨਾ ਪੈਸਾ ਏ। ਕਹਿੰਦੇ ਉਹ ਗਵਾਂਢੀ ਕਹਿਣ ਲੱਗਾ, ਧੀਏ, ਮੇਰੇ ਕੋਲ ਜ਼ਮੀਨਾਂ ਜਾਇਦਾਦਾਂ ਤਾਂ ਬਹੁਤ ਆ, ਪਰ ਦੋ ਸਾਲ ਤੋਂ ਮੇਰੀ ਫਸਲ ਚੰਗੀ ਨਹੀਂ ਹੋਈ, ਇਸ ਕਾਰਨ ਮੈਨੂੰ ਬਹੁਤ ਘਾਟਾ ਪੈ ਗਿਆ, ਮੇਰੇ ਸਿਰ ਤੇ ਬਹੁਤ ਕਰਜ਼ਾ ਚੜ੍ਹ ਗਿਆ ਏ, ਇਸ ਕਰਕੇ ਮੈਂ ਬਹੁਤ ਦੁਖੀ ਹਾਂ। ਕਹਿੰਦੇ ਲੜਕੀ ਨੇ ਕਿਹਾ ਵੀ ਫਿਰ ਤੁਹਾਡੀ ਨਜ਼ਰ ਦੇ ਵਿੱਚ ਕੋਈ ਸੁਖੀ ਬੰਦਾ ਹੈ ਤਾਂ ਮੈਨੂੰ ਉਹਦੇ ਬਾਰੇ ਦੱਸੋ। ਕਹਿੰਦੇ ਉਹ ਗਵਾਂਢੀ ਨੇ ਕਿਸੇ ਹੋਰ ਦੀ ਦੱਸ ਪਾਈ ਕਿ ਮੇਰੀ ਨਜ਼ਰ ਦੇ ਵਿੱਚ ਤਾਂ ਉਹ ਹੀ ਆਪਣੇ ਪਿੰਡ ਦਾ ਸਭ ਤੋਂ ਸੁਖੀ ਬੰਦਾ ਹੈ, ਤੂੰ ਉਹਦੇ ਕੋਲ ਜਾ। ਕਹਿੰਦੇ ਲੜਕੀ ਉਹਨਾਂ ਦੇ ਘਰ ਪਹੁੰਚੀ, ਉਹਨਾਂ ਤੋਂ ਪੁੱਛਿਆ ਤਾਂ ਉਹਨਾਂ ਦੇ ਦੁੱਖ ਇਹ ਗਵਾਂਢੀ ਨਾਲੋਂ ਵੀ ਜ਼ਿਆਦਾ ਵੱਡੇ।
ਉਹਨਾਂ ਨੇ ਆਪਣੇ ਸਰੀਰਕ ਕਸ਼ਟ ਦੱਸਣੇ ਸ਼ੁਰੂ ਕਰ ਦਿੱਤੇ ਕਿ ਸਾਡੇ ਕੋਲ ਧਨ ਦੌਲਤ ਤਾਂ ਹੈ, ਪਰ ਸਾਡੇ ਕੋਲ ਸੋਹਣੀ ਸਿਹਤ ਨਹੀਂ ਆ, ਤੰਦਰੁਸਤ ਸਰੀਰ ਨਹੀਂ ਆ, ਸਾਡਾ ਬਹੁਤ ਸਾਰਾ ਪੈਸਾ ਤਾਂ ਸਾਡੀਆਂ ਬਿਮਾਰੀਆਂ ਤੇ ਹੀ ਲੱਗ ਰਿਹਾ ਏ, ਅਸੀਂ ਇਹ ਦੁੱਖ ਰੋਗ ਕਰਕੇ ਕੁਝ ਵੀ ਆਪਣੀ ਮਨ ਮਰਜ਼ੀ ਦਾ ਨਹੀਂ ਖਾ ਪਾਉਂਦੇ। ਭਾਵ ਕਿ ਉਹਨਾਂ ਨੇ ਆਪਣੇ ਸਰੀਰ ਦੇ ਕਸ਼ਟ, ਸਰੀਰ ਦੇ ਦੁੱਖ ਦੱਸੇ। ਕਹਿੰਦੇ ਫਿਰ ਲੜਕੀ ਨੇ ਉਹਨਾਂ ਨੂੰ ਕਿਹਾ ਵੀ ਤੁਹਾਡੀ ਨਜ਼ਰ ਦੇ ਵਿੱਚ ਕੌਣ ਸੁਖੀ ਹੋ ਸਕਦਾ ਏ? ਇੱਦਾਂ ਹੀ ਕਹਿੰਦੇ ਕਰਦਿਆਂ ਕਰਦਿਆਂ ਕਈ ਘਰਾਂ ਦੇ ਵਿੱਚ ਗਈ, ਪਰ ਜਿਸ ਘਰ ਦੇ ਵਿੱਚ ਵੀ ਜਾਂਦੀ ਉੱਥੋਂ ਉਹਨੂੰ ਨਵੇਂ ਦੁੱਖ ਬਾਰੇ ਪਤਾ ਲੱਗਦਾ, ਜਿਹਦੇ ਬਾਰੇ ਇਹਨੇ ਕਦੇ ਕਲਪਨਾ ਵੀ ਨਹੀਂ ਕੀਤੀ, ਕਦੀ ਸੋਚਿਆ ਵੀ ਨਹੀਂ ਕਿ ਜ਼ਿੰਦਗੀ ਦੇ ਵਿੱਚ ਇਹ ਵੀ ਦੁੱਖ ਹੋ ਸਕਦੇ ਨੇ। ਕਹਿੰਦੇ ਇੱਦਾਂ ਕਰਦਿਆਂ ਕਰਾਉਂਦਿਆਂ ਕਿਸੇ ਨੇ ਕਿਹਾ ਵੀ ਇਸ ਨਗਰ ਦਾ ਸਭ ਤੋਂ ਸੁਖੀ ਇਨਸਾਨ ਤਾਂ ਆਪਣਾ ਰਾਜਾ ਹੀ ਹੋ ਸਕਦਾ ਏ, ਉਹਨਾਂ ਦੇ ਕੋਲ ਜਾ। ਕਹਿੰਦੇ ਲੜਕੀ ਰਾਜਾ ਜੀ ਦੇ ਕੋਲ ਪਹੁੰਚੀ, ਸਾਰੀ ਗੱਲਬਾਤ ਦੱਸੀ ਕਿ ਰਾਜਾ ਜੀ, ਇੱਕ ਸੰਤ ਫਕੀਰ ਜੀ ਨੇ ਸੰਪੂਰਨ ਸੁਖੀ ਇਨਸਾਨ ਦੇ ਹੱਥੋਂ ਪਾਣੀ ਦਾ ਗਲਾਸ ਲਿਆਉਣ ਨੂੰ ਕਿਹਾ ਏ, ਇਸ ਕਰਕੇ ਮੈਂ ਤੁਹਾਡੇ ਕੋਲ ਆਈ ਹਾਂ, ਕਿਉਂਕਿ ਤੁਹਾਡੇ ਤੋਂ ਸੁਖੀ ਤਾਂ ਹੋਰ ਕੋਈ ਨਹੀਂ ਹੋ ਸਕਦਾ। ਤੁਹਾਡੇ ਕੋਲ ਧਨ ਦੌਲਤ ਆ, ਤੁਹਾਡੇ ਕੋਲ ਨੌਕਰ ਚਾਕਰ ਆ, ਤੁਹਾਡੇ ਕੋਲ ਪਾਵਰ ਆ, ਤੁਸੀਂ ਆਪਣੀ ਮਰਜ਼ੀ ਦੇ ਫੈਸਲੇ ਲੈ ਸਕਦੇ ਹੋ, ਪੂਰੇ ਨਗਰ ਤੇ ਰਾਜ ਕਰਦੇ ਹੋ। ਤੇ ਕਹਿੰਦੇ ਉਹ ਰਾਜੇ ਨੇ ਕਿਹਾ ਵੀ ਧੀਏ, ਤੂੰ ਮੇਰੇ ਸੁੱਖ ਤਾਂ ਗਿਣਾ ਦਿੱਤੇ, ਪਰ ਤੈਨੂੰ ਮੇਰੇ ਦੁੱਖਾਂ ਦਾ ਨਹੀਂ ਪਤਾ ਕਿ ਇੱਕ ਰਾਜੇ ਦੇ ਦੁੱਖ ਕਿਹੜੇ ਹੋ ਸਕਦੇ ਆ। ਰਾਜੇ ਨੇ ਕਿਹਾ ਇਹ ਜੋ ਨੌਕਰ ਚਾਕਰ ਆ, ਇਹ ਹਰ ਵੇਲੇ ਮੇਰੇ ਨਾਲ ਨਾਲ ਰਹਿੰਦੇ ਆ, ਹਰ ਵੇਲੇ ਮੈਨੂੰ ਨਾਲ ਰੱਖਣੇ ਪੈਂਦੇ ਆ, ਕਿਉਂਕਿ ਹਰ ਵੇਲੇ ਮੈਨੂੰ ਮੌਤ ਦਾ ਡਰ ਬਣਿਆ ਰਹਿੰਦਾ ਏ। ਧੀਏ, ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੇਰਾ ਸੱਚਾ ਦੋਸਤ ਕਿਹੜਾ ਏ ਤੇ ਦੁਸ਼ਮਣ ਕਿਹੜਾ ਏ। ਮੇਰੇ ਤਾਂ ਘਰ ਦੇ ਵਿੱਚ ਹੀ ਮੇਰੇ ਕਈ ਦੁਸ਼ਮਣ ਹੋ ਸਕਦੇ ਆ। ਮੈਨੂੰ ਹਰ ਵੇਲੇ ਇਹ ਧਨ ਦੌਲਤ ਲੁੱਟ ਜਾਣ ਦਾ ਡਰ ਰਹਿੰਦਾ ਏ, ਕੋਈ ਗਵਾਂਢੀ ਰਾਜ ਹਮਲਾ ਨਾ ਕਰ ਦਵੇ, ਇਹ ਡਰ ਮੇਰੇ ਮਨ ਵਿੱਚ ਬਣਿਆ ਰਹਿੰਦਾ ਏ। ਇਸ ਕਰਕੇ ਮੈਂ ਕਦੇ ਵੀ ਚੈਨ ਦੀ ਨੀਂਦ ਸੌਂ ਹੀ ਨਹੀਂ ਸਕਦਾ। ਜਰਾ ਜਿੰਨੀ ਆਹਟ ਹੁੰਦੀ ਆ ਤਾਂ ਮੇਰੀ ਜਾਗ ਖੁੱਲ੍ਹ ਜਾਂਦੀ ਆ, ਮਨ ਹਰ ਵੇਲੇ ਬੇਚੈਨ ਰਹਿੰਦਾ ਏ, ਮੈਂ ਆਪਣੀ ਮਰਜ਼ੀ ਦੇ ਨਾਲ ਕਿਤੇ ਨਹੀਂ ਜਾ ਸਕਦਾ। ਕਹਿੰਦੇ ਜਦੋਂ ਰਾਜੇ ਨੇ ਆਪਣੇ ਦੁੱਖ ਸੁਣਾਉਣੇ ਸ਼ੁਰੂ ਕੀਤੇ ਤਾਂ ਇਹ ਲੜਕੀ ਸੋਚ ਦੇ ਵਿੱਚ ਪੈ ਗਈ ਵੀ ਜੇ ਇਸ ਨਗਰ ਦਾ ਰਾਜਾ ਇੰਨਾ ਦੁਖੀ ਆ ਤਾਂ ਫਿਰ ਸੁਖੀ ਕੌਣ ਹੋ ਸਕਦਾ ਏ। ਕਹਿੰਦੇ ਉਹ ਲੜਕੀ ਨੇ ਕਿਹਾ ਵੀ ਰਾਜਾ ਜੀ, ਚਲੋ ਤੁਸੀਂ ਆਪਣੇ ਦੁੱਖ ਦੱਸ ਕੇ ਹੋਰ ਜ਼ਿਆਦਾ ਦੁਖੀ ਨਾ ਹੋਵੋ, ਤੁਸੀਂ ਮੈਨੂੰ ਸਿਰਫ ਇੰਨਾ ਦੱਸ ਦਿਓ ਕਿ ਤੁਹਾਡੀ ਨਜ਼ਰ ਦੇ ਵਿੱਚ ਇੱਕ ਸੁਖੀ ਬੰਦਾ ਕੌਣ ਹੋ ਸਕਦਾ ਹੈ, ਸੁਖੀ ਬੰਦੇ ਦੀ ਪਰਿਭਾਸ਼ਾ ਦੱਸ ਦਿਓ, ਫਿਰ ਮੈਂ ਉੱਦਾਂ ਦੇ ਇਨਸਾਨ ਦੇ ਕੋਲ ਜਾਵਾਂਗੀ। ਤੇ ਕਹਿੰਦੇ ਰਾਜਾ ਜੀ ਨੇ ਕਿਹਾ ਵੀ ਧੀਏ, ਮੇਰੀ ਨਜ਼ਰ ਦੇ ਵਿੱਚ ਤਾਂ ਉਹੀ ਬੰਦਾ ਦੁਨੀਆ ਦਾ ਸਭ ਤੋਂ ਸੁਖੀ ਇਨਸਾਨ ਆ ਜਿਹਨੂੰ ਦੋ ਵਕਤ ਦੀ ਰੋਟੀ ਮਿਲ ਰਹੀ ਆ, ਜਿਹਦਾ ਸਰੀਰ ਤੰਦਰੁਸਤ ਨਰੋਆ ਹੈ, ਜੋ ਆਪਣੀ ਮਰਜ਼ੀ ਦਾ ਮਾਲਕ ਖੁਦ ਆ, ਆਪਣੀ ਮਰਜ਼ੀ ਦੇ ਨਾਲ ਕਿਤੇ ਵੀ ਆ ਜਾ ਸਕਦਾ ਹੋਵੇ, ਆਪਣੀ ਮਰਜ਼ੀ ਦੇ ਨਾਲ ਖਾ ਪੀ ਸਕਦਾ ਹੋਵੇ। ਕਹਿੰਦੇ ਜਦੋਂ ਰਾਜਾ ਜੀ ਨੇ ਇਹ ਗੱਲ ਕਹੀ ਤਾਂ ਉਹ ਲੜਕੀ ਸੋਚਣ ਲੱਗੀ ਵੀ ਇਹ ਸਾਰੀਆਂ ਚੀਜ਼ਾਂ ਤਾਂ ਮੇਰੇ ਕੋਲ ਹੈ, ਮੈਂ ਆਪਣੀ ਮਰਜ਼ੀ ਦੀ ਮਾਲਕ ਹਾਂ, ਰੱਬ ਨੇ ਮੈਨੂੰ ਸੋਹਣਾ ਤੰਦਰੁਸਤ ਸਰੀਰ ਦਿੱਤਾ ਹੈ, ਇਸੇ ਕਰਕੇ ਤਾਂ ਮੈਂ ਹੱਥੀਂ ਕਿਰਤ ਕਮਾਈ ਕਰਕੇ ਆਪਣੀ ਰੋਜੀ ਰੋਟੀ ਕਮਾਉਣੀ ਆ, ਸੁੱਖ ਦੀ ਰੋਟੀ ਖਾ ਕੇ ਰਾਤ ਨੂੰ ਸੁੱਖ ਦੀ ਨੀਂਦ ਸੌਂਦੀ ਆ। ਕਹਿੰਦੇ ਉਹ ਲੜਕੀ ਰਾਜਾ ਜੀ ਨੂੰ ਨਮਸਕਾਰ ਕਰਕੇ ਉੱਥੋਂ ਤੁਰ ਪਈ, ਆਪਣੇ ਬਾਰੇ ਸੋਚਣ ਲੱਗੀ। ਤਾਂ ਹੁਣ ਉਹਨੂੰ ਲੱਗ ਰਿਹਾ ਸੀ ਕਿ ਜਿਵੇਂ ਉਹ ਦੁਨੀਆ ਦੀ ਸਭ ਤੋਂ ਸੁਖੀ ਇਨਸਾਨ ਹੋਵੇ। ਕਹਿੰਦੇ ਜਿਵੇਂ ਜਿਵੇਂ ਆਪਣੀ ਜ਼ਿੰਦਗੀ ਦੇ ਸੁੱਖ ਗਿਣਦੀ ਜਾ ਰਹੀ ਆ, ਉਵੇਂ ਉਵੇਂ ਹੀ ਮੁਖ ਚੋਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਨਿਕਲ ਰਿਹਾ ਹੈ ਕਿ ਵਾਹਿਗੁਰੂ ਜੀ ਤੇਰਾ ਸ਼ੁਕਰ ਆ, ਤੂੰ ਮੈਨੂੰ ਆਹ ਸੁੱਖ ਦਿੱਤਾ, ਵਾਹਿਗੁਰੂ ਜੀ ਸ਼ੁਕਰ ਆ ਤੁਸੀਂ ਮੈਨੂੰ ਆਹ ਸੁੱਖ ਦਿੱਤਾ। ਜਿਵੇਂ ਜਿਵੇਂ ਉਹਨੇ ਲੋਕਾਂ ਦੇ ਦੁੱਖ ਸੁਣੇ ਤਾਂ ਉਹਨੂੰ ਪਤਾ ਲੱਗਾ ਵੀ ਪਰਮਪਿਤਾ ਪਰਮਾਤਮਾ ਜੀ ਨੇ ਮੇਰੇ ਤੇ ਬਹੁਤ ਕਿਰਪਾ ਕੀਤੀ ਆ, ਇੰਨੇ ਵੱਡੇ ਵੱਡੇ ਦੁੱਖਾਂ ਤੋਂ ਮੈਨੂੰ ਬਚਾ ਕੇ ਰੱਖਿਆ ਏ। ਅੱਜ ਉਹਨੂੰ ਉਹਨਾਂ ਦੁੱਖਾਂ ਬਾਰੇ ਪਤਾ ਲੱਗਾ ਜਿਨ੍ਹਾਂ ਦੇ ਬਾਰੇ ਉਹਨੇ ਕਦੇ ਸੋਚਿਆ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਸੀ ਕਿ ਇਹ ਵੀ ਦੁੱਖ ਹੋ ਸਕਦਾ ਹੈ। ਸੋ ਇਸ ਕਰਕੇ ਜਦੋਂ ਉਹਨੇ ਲੋਕਾਂ ਦੇ ਦੁੱਖ ਸੁਣੇ ਤਾਂ ਉਹਨੂੰ ਆਪਣੀ ਜ਼ਿੰਦਗੀ ਦੇ ਸੁੱਖ ਨਜ਼ਰ ਆਏ, ਤੇ ਜਦੋਂ ਸੁੱਖ ਨਜ਼ਰ ਆਏ ਆਪਣੇ ਆਪ ਹੀ ਪਰਮਪਿਤਾ ਪਰਮਾਤਮਾ ਜੀ ਦੇ ਲਈ ਮੁਖ ਚੋਂ ਸ਼ੁਕਰਾਨਾ ਨਿਕਲਿਆ। ਕਹਿੰਦੇ ਉਹ ਸ਼ੁਕਰ ਸ਼ੁਕਰ ਕਰਦੀ ਉਹ ਸੰਤ ਮਹਾਤਮਾ ਜੀ ਦੇ ਕੋਲ ਗਈ ਅਤੇ ਜਾ ਕੇ ਕਹਿਣ ਲੱਗੀ, ਮਹਾਤਮਾ ਜੀ ਮੈਂ ਤਾਂ ਦੁਨੀਆ ਦੀ ਸਭ ਤੋਂ ਸੁਖੀ ਇਨਸਾਨ ਆ, ਮੈਨੂੰ ਤਾਂ ਅੱਜ ਪਤਾ ਲੱਗਾ, ਮੈਂ ਤਾਂ ਐਵੇਂ ਹੀ ਇੰਨੀ ਜ਼ਿੰਦਗੀ ਦੁਖੀ ਹੁੰਦੀ ਰਹੀ, ਪਰਮਾਤਮਾ ਨੂੰ ਕੋਸਦੀ ਰਹੀ, ਗਿਲੇ ਸ਼ਿਕਵੇ ਕਰਦੀ ਰਹੀ, ਪਰਮਾਤਮਾ ਨੇ ਤਾਂ ਮੈਨੂੰ ਬਹੁਤ ਕੁਝ ਦਿੱਤਾ ਏ। ਕਹਿੰਦੇ ਮਹਾਤਮਾ ਜੀ ਮੁਸਕਰਾਏ ਅਤੇ ਕਹਿਣ ਲੱਗੇ, ਧੀਏ ਮੈਂ ਤੈਨੂੰ ਇਹੋ ਗੱਲ ਸਮਝਾਉਣਾ ਚਾਹੁੰਦਾ ਸੀ, ਆਪਾਂ ਉਨੀ ਦੇਰ ਤੱਕ ਹੀ ਦੁਖੀ ਹਾਂ ਜਿੰਨੀ ਦੇਰ ਤੱਕ ਅਸੀਂ ਆਪਣੇ ਸੁੱਖਾਂ ਨੂੰ ਨਹੀਂ ਪਹਿਚਾਣਦੇ। ਹਰ ਉਹ ਇਨਸਾਨ ਦੁਖੀ ਆ ਜੋ ਦੂਜਿਆਂ ਦੇ ਸੁੱਖ ਨੂੰ ਦੇਖਦਾ ਰਹਿੰਦਾ ਹੈ। ਅਸੀਂ ਦੂਜਿਆਂ ਦੇ ਸੁੱਖ ਤਾਂ ਦੇਖਦੇ ਹਾਂ, ਪਰ ਉਹਨਾਂ ਦੀ ਜ਼ਿੰਦਗੀ ਦੇ ਦੁੱਖ ਨਹੀਂ ਦੇਖ ਪਾਉਂਦੇ। ਮਹਾਤਮਾ ਜੀ ਨੇ ਕਿਹਾ, ਧੀਏ ਅਸਲ ਸੁਖੀ ਇਨਸਾਨ ਉਹੀ ਆ ਜਿਹਦੇ ਅੰਦਰ ਸਬਰ ਸੰਤੋਖ ਆ, ਜਿਹਨੂੰ ਦੋ ਵਕਤ ਦੀ ਰੋਟੀ ਮਿਲ ਰਹੀ ਆ, ਜਿਹਨੂੰ ਸੁੱਖ ਦੀ ਚੈਨ ਦੀ ਨੀਂਦ ਆ ਰਹੀ ਆ, ਜਿਹਦਾ ਸਰੀਰ ਤੰਦਰੁਸਤ ਨਰੋਆ ਹੈ, ਆਪਣੀ ਮਨ ਮਰਜ਼ੀ ਦਾ ਖਾ ਪੀ ਰਿਹਾ ਏ, ਆਪਣੀ ਮਰਜ਼ੀ ਦੇ ਨਾਲ ਕਿਤੇ ਆ ਜਾ ਸਕਦਾ ਹੈ, ਉਹੀ ਇਨਸਾਨ ਇਹ ਦੁਨੀਆ ਦਾ ਸਭ ਤੋਂ ਸੁਖੀ ਇਨਸਾਨ ਆ। ਸੋ ਸੰਗਤ ਜੀ, ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਸੀ ਕਿ ਕਈ ਵਾਰ ਆਪਾਂ ਵੀ ਇਹੋ ਗਲਤੀ ਕਰਦੇ ਹਾਂ, ਅਸੀਂ ਵੀ ਆਪਣੀ ਜ਼ਿੰਦਗੀ ਦੇ ਸੁੱਖਾਂ ਨੂੰ ਨਹੀਂ ਦੇਖ ਪਾਉਂਦੇ, ਅਸੀਂ ਤਾਂ ਦੂਜਿਆਂ ਦੇ ਸੁੱਖ ਨੂੰ ਦੇਖ ਦੇਖ ਕੇ ਦੁਖੀ ਹੁੰਦੇ ਰਹਿੰਦੇ ਹਾਂ। ਪਰ ਜੋ ਪਰਮਪਿਤਾ ਪਰਮਾਤਮਾ ਨੇ ਸਾਨੂੰ ਦਿੱਤਾ ਹੈ ਨਾ, ਉਹ ਚੀਜ਼ਾਂ ਕਈ ਲੋਕਾਂ ਦਾ ਸੁਪਨਾ ਹੋ ਸਕਦੀਆਂ ਨੇ। ਇਸ ਲਈ ਹਰ ਵੇਲੇ ਹਰ ਦਿੱਤੀ ਹੋਈ ਚੀਜ਼ ਦਾ ਪਰਮਪਿਤਾ ਪਰਮਾਤਮਾ ਜੀ ਨੂੰ ਸ਼ੁਕਰਾਨਾ ਕਰਨਾ ਹੈ। ਪਰਮਪਿਤਾ ਪਰਮਾਤਮਾ ਜੀ ਤੋਂ ਸਬਰ ਸੰਤੋਖ ਦੀ ਦਾਤ ਮੰਗਣੀ ਆ। ਜਿਹਦੇ ਅੰਦਰ ਸਬਰ ਸੰਤੋਖ ਆ ਗਿਆ, ਉਹ ਬੰਦਾ ਥੋੜ੍ਹੀ ਦੇ ਵਿੱਚ ਵੀ ਖੁਸ਼ ਰਹਿ ਲੈਂਦਾ ਹੈ ਤੇ ਬਹੁਤੇ ਦਾ ਉਹਨੂੰ ਕਦੇ ਵੀ ਮਾਣ ਹੰਕਾਰ ਨਹੀਂ ਹੁੰਦਾ। ਸੋ ਇਹ ਸਬਰ ਸੰਤੋਖ ਮੰਗੀਏ, ਵਾਹਿਗੁਰੂ ਜੀ ਤੋਂ ਤੰਦਰੁਸਤੀ ਮੰਗੀਏ, ਵਾਹਿਗੁਰੂ ਜੀ ਤੋਂ ਉਸ ਵਾਹਿਗੁਰੂ ਜੀ ਦਾ ਸੱਚਾ ਨਾਮ ਮੰਗੀਏ, ਕਿਉਂਕਿ ਸੱਚੇ ਨਾਮ ਨੇ ਹੀ ਸਾਨੂੰ ਇਹ ਗੁਣ ਦੇਣੇ ਆ, ਸੱਚੇ ਨਾਮ ਨੇ ਹੀ ਸਾਡੀ ਜ਼ਿੰਦਗੀ ਦੀ ਮੁਹਤਾਜੀ ਦੂਰ ਕਰਨੀ ਆ। ਜਿਵੇਂ ਜਿਵੇਂ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੱਚਾ ਨਾਮ ਜਪਦੇ ਜਾਵਾਂਗੇ, ਸੌਖੇ ਹੁੰਦੇ ਜਾਵਾਂਗੇ, ਵਾਹਿਗੁਰੂ ਜੀ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਸ਼ੁਰੂ ਕਰ ਦੇਵਾਂਗੇ। ਸੋ ਹਰ ਵੇਲੇ ਪਰਮਪਿਤਾ ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ, ਕਿਉਂਕਿ ਗਿਲੇ ਸ਼ਿਕਵੇ ਸ਼ਿਕਾਇਤਾਂ ਸਾਨੂੰ ਪਰਮਪਿਤਾ ਪਰਮਾਤਮਾ ਜੀ ਤੋਂ ਦੂਰ ਕਰਦੀਆਂ ਨੇ, ਸਾਨੂੰ ਨਿਰਾਸ਼ ਕਰਦੀਆਂ ਨੇ। ਪਰ ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ, ਅਸੀਂ ਪੋਜ਼ੀਟਿਵ ਊਰਜਾ ਦੇ ਨਾਲ ਭਰ ਜਾਂਦੇ ਹਾਂ, ਸਾਡੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ।